ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ।
ਤੇ ਦੋਸਤੋ, ਅੱਜ ਅਸੀਂ
ਅੱਜ ਆਪਾਂ ਚੱਲੇ ਆ ਬਟੂਆ ਤੇ ਉੱਥੋਂ ਆਪਾਂ ਮਸ਼ੀਨ ਲੈ ਕੇ ਆਉਣੀ ਆ, ਜੇ ਪਸੰਦ ਆ ਗਈ ਤਾਂ। ਤੇ ਬਾਕੀ ਬੈਠੋ ਚੱਲੀਏ, ਚਾਰ ਜਣੇ ਹੋ ਗਏ ਆ।
ਚਾਰ ਜਾਣੇ ਹੋ ਗਏ ਆ। ਓਏ, ਵਲੌਗ ਬਣਾ ਰਹੇ ਆ।
कैसे हो? व्लॉग बना रहे हो?
ਮੈਂ ਚਾਰ ਜਣੇ ਬੈਠੇ ਆ ਅੱਜ। ਆਪੂ ਵੇਖੀ ਚੱਕਾ ਖੁੱਲ ਜਾਣਾ ਆ। ਬਾਈ ਤੇ ਲੱਗਾ ਆ, ਇਹਨੇ ਇੱਥੇ ਉਤਰ ਜਾਣਾ। ਤੇ ਬਾਕੀ ਆ ਵੇਖੋ ਤੁਸੀਂ
ਸੁਣਦੀ ਆਵਾਜ਼।
ਆ ਬਾਈ ਪਾਈਪ ਲਾਈਨਿੰਗ ਪਾਉਂਦੇ ਪਏ ਆ, ਬਾਹਲੀ ਸਿਰਾ ਕੰਮ ਆ ਬਾਈ, ਆਪਣੇ ਪਿੰਡਾਂ ਲਿਆਉਂਦੇ ਪਏ ਆ। ਤੇ ਇਹ ਕੋਈ ਚੀਜ਼ ਹੋਊ, ਇਹ ਕੋਈ ਚੀਜ਼ ਹੋਊ ਕਰਨਗੇ। ਦੇਖੋ ਤੁਸੀਂ, ਬਾਕੀ ਚੈੱਕ ਕਰੋ, ਉਹ ਮਸ਼ੀਨ ਆ ਜੀ। ਰੋਕੀ ਰੋਕੀ ਵੇਖੀਏ ਰੋਕ ਕੇ।
ਕੋਈ ਆ ਗਿਆ?
ਆਹ ਵਾਲੀ ਮਸ਼ੀਨ ਆ, ਪੈਪ ਧੱਕਦੇ ਪਏ ਵਿੱਚ। ਤੇ ਬਾਕੀ ਵੀ ਚੈੱਕ ਕਰੋ।
ਲਾਂਗੇ ਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਆਂ। ਸਪਲੈਂਡਰ ਯਾਰਾਂ ਦੇ ਥੱਲੇ ਆ, ਸੂਈ ਤੀਹ ਤੇ ਆ, ਜਾਣਾ ਵੀਹ ਤੇ ਆ। ਗਲਤ ਕੰਮ ਕਰਨਾ ਨਹੀਂ, ਲੱਟੂਆ ਤੋਂ ਡਰਨਾ ਨਹੀਂ ਤੇ ਬਟੂਏ 'ਚ ਰੁਪਈਆ ਨਹੀਂਗਾ।
ਆ ਇੱਕ ਹੋਰ ਬਾਈ ਆ ਗਿਆ ਗੱਡੀ ਤੇ ਮਿਲਣ ਆਇਆ, ਰੁਕੇ ਆਪਾਂ ਇਹਦੇ ਬਾਈ ਯਾਰ ਕਰਕੇ। ਤੇ ਚੈੱਕ ਕਰੋ ਬਾਈ,
ਵਲੌਗ ਬਣਾਉਂਦੇ ਆ।
ਅੱਛਾ ਅੱਛਾ।
ਇਹਨੇ ਮ- ਹੁਣ ਮੋਟਰਸਾਈਕਲ ਤੇ ਜਾਣਾ, ਉਹਨੂੰ ਗੱਡੀ ਦੇਣੀ ਆ।
ਆ ਆ ਪਹਿਲਾਂ ਬਾਈ ਮੋਟਰਸਾਈਕਲ ਤੇ ਆਉਂਦਾ ਸੀ ਸਪਲੈਂਡਰ ਤੇ, ਫਿਰ ਬੁਲਟ ਲਿਆ ਬਾਈ ਨੇ,
ਹੁਣ ਬਾਈ ਨੇ ਸਾਨੂੰ
ਚੜਾਈ ਹੋ ਗਈ, ਹੁਣ ਗੱਡੀ ਤੇ ਆਉਣ ਲੱਗ ਗਏ।
ਹੁਣ ਕਢਾਈ ਹੋ ਗਈ ਹੁਣ
ਗੱਡੀ
ਗੱਡੀ ਦੇ
ਗੱਡੀ ਤੇ।
ਤੇ ਆਉਣ ਲੱਗ ਗਏ, ਹੁਣ ਗੱਡੀ ਲੈ ਲਈ ਆਪਾਂ ਨੇ।
ਤੇ ਇਹ ਬਾਈ ਓਏ ਦੇਸੀ ਰਿਐਕਸ਼ਨ ਵਾਲੇ ਬਾਈ ਆ, ਚੈੱਕ ਕਰੋ।
ਹਾਂ, ਨਹੀਂ ਨਹੀਂ, ਉਹ ਦੇਸੀ ਰਿਐਕਸ਼ਨ ਨਹੀਂ, ਰਾਇਲ ਖੇਤੀ ਚੈਨਲ ਤੋਂ।
ਉਹ ਵਾਲ ਖੇਤ।
ਹੁਣ ਰਾਇਲ ਖੇਤੀ ਵੀ ਚੱਲਦਾ, ਦੋ ਚੈਨਲ ਆ ਬਾਈ ਕੋਲ।
ਬਾਬੇ ਦੀ ਇੰਨੀ ਕਿਰਪਾ ਆਈ, ਮੋਟਰਸਾਈਕਲ ਤੋਂ ਹੌਲੀ ਹੌਲੀ ਹੁਣ ਗੱਡੀ ਤੇ ਹੋ ਗਏ ਆ।
ਗੱਡੀ ਤੇ ਆ ਗਏ
ਹੁਣ ਇਹਨੇ ਲੈਣੀ ਆਪਾਂ ਸਕਾਰਪੀਓ।
ਆਨਲਾਈਨ ਹੀ ਸਕਾਰਪੀਓ ਐਨ।
ਹਾਂ, ਹੁਣ ਆਪਾਂ ਵੱਡੀ ਗੱਡੀ ਲੈਣੀ ਆ। ਹੋਰ ਕਿੱਧਰੋਂ ਆਏ ਫਿਰ?
ਠੀਕ ਆ।
ਬਾਹਰ ਚੱਲੇ ਸੀਗੇ ਮੜੇ ਗੁਰਦੁਆਰੇ ਵਾਲਾ ਸਮਾਨ ਜਿਹਾ ਵੇਖਣ, ਕਲੀ ਪਾਉਣ ਵਾਲਾ
ਅੱਛਾ ਅੱਛਾ ਅੱਛਾ, ਕਿੱਥੋਂ?
ਬੱਡੂ ਵਾਲਾ।
ਠੀਕ ਆ। ਹੋਰ ਫਿਰ ਆ ਜਾਓ, ਤੁਹਾਨੂੰ ਲੈ ਚਲੀਏ ਕਿਤੇ।
ਸੈੱਟ ਆ ਸੈੱਟ। ਨਹੀਂ ਨਹੀਂ, ਅੱਜ ਆਇਆ ਹੀ ਸਮਾਨ ਵੇਖ ਆਈਏ। ਹੁਣ ਆਪਾਂ ਉਹਦੇ ਤੇ ਚੱਲੇ ਆ, ਆਪਾਂ ਵੀ ਗੱਡੀ ਤੇ ਜਾਇਆ ਕਰਾਂਗੇ।
ਕੋਈ ਨਹੀਂ ਕੋਈ ਨਹੀਂ, ਹੌਲੀ ਹੌਲੀ ਗੱਡੀ ਤੇ ਜਾਣਾ।
ਓਕੇ ਬ్రో ਓਕੇ।
ਓਕੇ।
ਆ ਆਪਣੀ ਦੁਕਾਨ ਆ ਤੇ ਮੋਟਰਸਾਈਕਲਾਂ ਦੀ ਵੀ ਆਪਣੀ ਦੁਕਾਨ ਤੇ ਆ ਫਰਨੀਚਰ ਦੀ ਵੀ ਆ, ਆ ਬਣਾਏ ਪਏ ਆ। ਤੇ ਬਾਕੀ ਮੋਟਰਸਾਈਕਲ ਉਹ ਖੜੇ ਆ, ਆਹ ਆਪਣੀ ਸਕੂਟਰੀ ਰਹੀ ਆ। ਹੁਣ ਆਪਾਂ ਬਸ ਸਪਲੈਂਡਰ ਤਿਆਰ ਕਰਨਾ ਵਾ, ਕੰਮ ਕਰਨ ਵਾਲਾ ਇੰਜਨ ਦਾ ਮਾੜਾ ਮੋਟਾ ਚੈਨ ਕਵਰ ਲਾਉਣਾ, ਪੂਛ ਲਾਉਣ ਵਾਲੀ ਆ, ਬਾਕੀ ਥੋੜਾ ਮੋਟਾ।
ਆਹ ਬੰਦੇ ਨੇ ਤਿਆਰ ਕਰ।
ਤੇ ਆਪਣੇ ਆ ਬਾਈ ਆਪਣਾ ਦੁਕਾਨ ਤੇ ਹੁੰਦਾ, ਇਹ ਆਪਾਂ ਬਾਈ ਕੰਮ ਕਰਦਾ ਆਪਣੀ ਦੁਕਾਨ ਤੇ। ਤੇ ਆ ਆਪਣੇ ਨਾਲ ਦਾ ਚਾੜੀ, ਇਹਦੇ ਨਾਲ ਆ ਅੱਜ ਮਸ਼ੀਨ ਵੇਖਣ ਜਾਣੀ ਹੈ, ਲੈ ਹੀ ਹੋਣੀ।
ਵੇਖੋ ਧੂੜਾ ਕੱਢੀ ਆ। ਹਾਂ, ਠੀਕ ਆ।
ਆ ਆ ਗਿਆ ਟੁੱਟੀ ਲੱਤ ਵਾਲਾ, ਇਹਦੀ ਲੱਤ ਟੁੱਟ ਗਈ ਸੀ ਐਕਸੀਡੈਂਟ ਵਿੱਚ ਤੇ ਹੁਣ ਸੈੱਟ ਆ।
ਹਾਂਜੀ ਮੇਰੇ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਜਾ ਰਹੇ ਹਾਂ ਬੱਡੂਵਾਲ ਤੇ ਉੱਥੋਂ ਆਪਾਂ ਮਸ਼ੀਨ ਲਿਆਉਣੀ ਆ ਇੱਕ ਆਪਾਂ ਕਲੀ ਪਾਉਣ ਵਾਲੀ। ਜਦੋਂ ਵੀ ਆਪਣੇ ਗੁਰਦੁਆਰੇ ਕੋਈ ਵੀ ਆਪਣਾ ਮਹਾਰਾਜ ਗੁਰੂ ਸਾਹਿਬ ਆਪਣੇ ਘਰੇ ਲੈ ਕੇ ਜਾਂਦਾ ਵਾ ਤਾਂ ਉਹ ਕਲੀ ਕਲੀ ਪਾਉਣ 'ਚ ਨਾ ਵੀ ਔਖਾ ਹੁੰਦਾ ਵਾ, ਤੇ ਉਹ ਕਲੀ ਵਾਲੀ ਮਸ਼ੀਨ ਲਿਆਉਣੀ ਆ ਆਪਾਂ ਪਾਉਣ ਵਾਲੀ, ਤੇ ਤੁਹਾਨੂੰ ਉੱਥੇ ਜਾ ਕੇ ਆਪਾਂ ਦਿਖਾਵਾਂਗੇ ਤੇ ਆਪਣੇ ਚੈਨਲ ਨਾਲ ਜੁੜੇ ਰਹੋ।
ਦਿੱਕਤ ਆਉਂਦੀ। ਇਹ ਬਾਈ ਦੀ ਸ਼ਾਪ ਆ, ਤੁਸੀਂ ਦੇਖ ਲਓ ਤੇ ਬਾਕੀ ਚੈੱਕ ਕਰੋ ਮਸ਼ੀਨ ਕਿਵੇਂ ਦੀ ਲੱਗੀ ਤੁਹਾਨੂੰ, ਸਾਨੂੰ ਤਾਂ ਵਧੀਆ ਲੱਗੀ।
ਆਹ ਮਸ਼ੀਨ ਆ ਜੀ, ਤੇ ਇਹ ਇਹ ਬਾਈ ਨੇ ਤਿਆਰ ਕੀਤੀ ਹੋਈ ਆ ਤੇ ਇਹ ਪਿੰਡ ਵਾਲਿਆਂ ਨਾਲ ਗੱਲ ਕਰਾਉਂਦੇ ਪਏ ਆ, ਜੇ ਉਹਨਾਂ ਨੂੰ ਪਸੰਦ ਆ ਗਈ ਤੇ ਲੈ ਜਾਣੀ ਆਪਾਂ।
ਹੁਣ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਆਂ ਤੇ ਬਾਈ ਨੂੰ ਕਵਾਂ, ਬਾਈ ਜੀ ਅੱਜ ਚਲਾ ਕੇ ਦਿਖਾਇਓ।
ਆਹ ਕਲੀ ਪਾਈ ਹੋਈ ਆ।
ਚਲੋ ਹੁਣ ਆਪਾਂ ਚਲਾਉਣ ਲੱਗੇ ਆਂ ਤੇ ਦੇਖੋ ਕਿਵੇਂ ਦੀ ਉਹ ਪਤਲੀ ਪਾਉਂਦੀ ਆ ਤੇ ਮਸ਼ੀਨ
ਐਵੇਂ ਕਲੀ ਪੈਂਦੀ ਹੈ ਜੀ। ਇਹ ਬਾਈ ਹੁਣਾਂ ਨੇ ਪਿੰਡ ਲਈ ਬਣਾਈਆਂ ਹੋਈਆਂ ਵਾਹਵਾ ਸਾਰੀਆਂ, ਦੋ ਬਣਾਈਆਂ ਹੋਈਆਂ ਵਾ। ਬਾਈ ਹੁਣੀ ਆਰਡਰ ਤੇ ਕੰਮ ਕਰਦੇ ਆ, ਆਰਡਰ ਤੇ ਬਣਾ ਦਿੰਦੇ ਆ।
ਇਹਨਾਂ ਨੇ ਆਪਦੀਆਂ ਤਿੰਨ ਸਟੀਲ ਦੀਆਂ ਬਣਾਉਣੀਆਂ,
ਹੁਣ ਇਹਨਾਂ ਨੇ ਆਪਦੀਆਂ ਤਿੰਨ ਸਟੀਲ ਦੀਆਂ ਬਣਾਉਣੀਆਂ ਵਾ।
ਇਸੇ ਪਿੰਡ ਦੀਆਂ ਤਿੰਨ ਸਟੀਲ ਦੀਆਂ ਬਣਾਉਣੀਆਂ, ਉਹਦੇ ਵਿਚਾਲੇ ਟਾਇਰ ਲਾਉਣਾ, ਇਹ ਚੱਕ ਦੇਣੀਆਂ ਦੂਜੀਆਂ।
ਠੀਕ ਆ ਬਾਈ।
ਉਹ ਜਿਹੜੀਆਂ ਦੂਸਰੀਆਂ ਲੱਗੀਆਂ ਨਾ ਥੱਲੇ ਜੈਂਗ ਪੈਪ ਲੱਗੇ ਥੱਲੇ, ਉਹ ਚੱਕ ਦੇਣੇ ਪੈਪ, ਉਹਦੇ ਵਿਚਾਲੇ ਟਾਇਰ ਲਾ ਦੇਣਾ, ਸਟੀਲ ਦੀ ਬਣਾਉਣੀ।
ਠੀਕ ਆ ਬਾਈ ਵੈਲਡਿੰਗ ਦਾ ਕੰਮ ਕਰਦੇ ਆ।
ਸਾਰਾ ਹੀ ਕੰਮ ਕਰੀਦਾ ਜੀ, ਸਟੀਲ ਦਾ ਜੰਗਲੇ, ਰੇਲਿੰਗਾਂ, ਗੇਟ, ਗਰਿੱਲਾਂ, ਸ਼ਟਰਾਂ ਦਾ ਕੰਮ, ਸਾਰਾ ਹੀ ਕੰਮ ਆ, ਚੁਗਾਠਾਂ ਦਾ।
ਹਾਂਜੀ
ਹਾਂਜੀ,
ਹਾਂਜੀ, ਆ ਚੈੱਕ ਕਰੋ।
ਜਿਵੇਂ ਆਪਣੀ ਕਣਕ ਡਰਿੱਲ ਕਣਕ ਕੇਰਦੀ ਆ, ਉਵੇਂ ਇਹਦੇ ਵਿੱਚ ਸਿਸਟਮ ਲੱਗਾ, ਉਵੇਂ ਇਹ ਕੇਰਦੀ ਆ, ਪਤਲੀ ਕੇਰਦੀ ਆ।
ਇਹ ਜਿਵੇਂ ਆਪਾਂ ਦੂਜੀ ਨਹੀਂ ਹੁੰਦੀ, ਜਿਵੇਂ ਆਪਾਂ ਦੂਜੀ ਪਾਈ ਦੀ ਦਵਾਈ ਪਾਈ ਦੀ ਆ,
ਤੇ ਬਾਕੀ ਵੇਖੋ ਤੁਸੀਂ।
ਅੱਛਾ ਅੱਛਾ, ਠੀਕ ਆ,
ਉਵੇਂ।
ਠੀਕ ਆ ਜੀ। ਹਾਂ, ਵਧੀਆ ਭਰਾ, ਵਧੀਆ। ਮੁੰਡੇ ਨਾ ਤੁਰੀ ਜਾਂਦੀ ਰੇਹੜੀ ਛੱਡ ਦਿੰਦੇ ਆ।
ਲੋ ਜੀ ਮੇਰੇ ਵੀਰੋ, ਹੁਣ ਆਪਾਂ ਪਹੁੰਚ ਗਏ ਹਾਂ ਤੇ ਕਲੀ ਵਾਲੀ ਮਸ਼ੀਨ ਆ। ਇੱਧਰੋਂ ਆਪਾਂ ਪਾਉਂਦੇ ਹਾਂ, ਕਿਵੇਂ ਆਪਣਾ ਡਰਿੱਲ ਦੇ ਜੁਗਾੜ ਹੁੰਦਾ ਲੱਗਾ,
ਫੇਰ ਉਹ ਇੱਕ ਮਗਰ ਟਾਇਰ ਹੋਰ ਲਾ ਦੇਣਾ, ਵੱਖਰਾ ਹੁਣ ਥੋੜਾ ਚੇਂਜ ਕਰ ਲਾ।
ਇੱਧਰਲੇ ਬੰਨੇ ਜੁਗਾੜ ਲੱਗਾ ਡਰਿੱਲ ਦੇ, ਤਾਂ ਆਪਾਂ ਤੋਰਾਂਗੇ ਤੇ ਉਵੇਂ ਇੱਧਰੋਂ ਕਲੀ
ਹਾਂ, ਨਵੀਆਂ ਅਸੀਂ ਬਣਾਉਣੀਆਂ ਵਾ, ਦੋ ਰੇਹੜੀਆਂ ਹੋਰ ਬਣਾਉਣੀਆਂ ਸਟੀਲ ਦੀਆਂ।
ਜੇ ਕਿਸੇ ਨੇ ਬਾਈ ਲੈਣੀਆਂ ਹੋਣ ਤੇ ਬਾਈ ਹੁਣਾਂ ਸੰਪਰਕ ਕਰ ਲਿਓ। ਬੱਡੂਵਾਲ ਬਾਈ ਦਾ ਪਿੰਡ ਆ,
ਆ ਨੰਬਰ ਵੀ ਲਿਖਿਆ ਸਾਹਮਣੇ ਉੱਪਰ।
ਉਹ ਨੰਬਰ ਲਿਖਿਆ ਜੀ, ਤੇ ਬਾਕੀ ਥੱਲੇ ਵੀ ਲੈ ਦਾਂਗੇ ਟਾਈਟਲ 'ਚ। ਆ ਖੜੇ ਆ ਉੱਥੇ।
ਆ ਚੀਜ਼ਾਂ ਮਤਲਬ ਜਿਹੜਾ ਜਿਵੇਂ ਘਰੇ ਸੁਖਮਨੀ ਸਾਹਿਬ ਕਰਾਉਣਾ, ਅਖੰਡ ਪਾਠ ਪ੍ਰਕਾਸ਼ ਕਰਾਉਣਾ ਵਾ, ਚੰਦੋਆ ਸਾਹਿਬ ਲਾਉਣ ਵਾਸਤੇ ਮਤਲਬ ਸਟੈਂਡ ਵੀ ਤਿਆਰ ਕਰਦੇ ਆਪਾਂ।
ਹਾਂਜੀ ਹਾਂਜੀ, ਪੂਰੇ ਵਧੀਆ ਸਟੈਂਡ ਤਿਆਰ ਕਰਦੇ ਆ,
ਹਾਂ, ਇਹਦੇ ਚ ਆਹ ਇੱਥੇ ਪੈ ਜਾਂਦਾ, ਕੋਈ ਪੇਚ ਨਹੀਂ ਕੱਸਣਾ, ਕੋਈ ਕੁਛ ਨਹੀਂ, ਬਸ ਜਾ ਕੇ ਤੇ ਉੱਤੋਂ ਉਹ ਹਾਂ ਚੰਦੋਆ ਸਾਹਿਬ ਕੱਸਿਆ ਜਾਂਦਾ।
ਫਿਟਿੰਗ ਕਰ ਦੇਣੀ ਆ। ਤੇ ਆ ਬਾਈ ਹੁਣੀ ਮਸ਼ੀਨ ਬਣਾਉਂਦੇ ਆ, ਤੇ ਬਾਈ ਹੁਣੀ ਬਹੁਤ ਵਧੀਆ ਕੰਮ ਕਰਦੇ ਆ।
ਮਿਹਰਬਾਨੀ।
ਤੇ ਬਾਈ ਹੁਣ ਸੰਪਰਕ ਕਰ ਲਿਓ ਕਿਸੇ ਨੇ ਲੈਣੀ ਹੋਵੇ ਤਾਂ ਮਸ਼ੀਨ ਜਾਂ ਕੁਛ ਵੀ।
ਉਹੀ ਬਣਾ ਦਿਓ ਫਿਰ। ਰਾਜਾ ਚਾਚਾ ਕਹਿੰਦਾ ਆਪੇ ਗੱਲ ਕਰ ਲਾਂਗੇ ਫਿਰ ਠੀਕ।
ਆ ਪਾਣੀ ਦੱਸੋ।
ਨਹੀਂ ਨਹੀਂ ਬਸ ਮਿਹਰਬਾਨੀ।
ਨਹੀਂ ਨਹੀਂ ਬਸ ਜੀ, ਓਕੇ।
ਓਕੇ ਬਾਈ, ਓਕੇ, ਸਤਿ ਸ਼੍ਰੀ ਅਕਾਲ।
ਆ ਬਾਈ ਉਹਨਾਂ ਦੇ ਪਿੰਡ ਦਾ ਗੁਰਦੁਆਰਾ, ਇੱਥੋਂ ਦੀਆਂ ਦੋ ਮਸ਼ੀਨਾਂ ਬਾਈ ਉਹਨਾਂ ਨੇ ਰੈਡੀ ਕਰਕੇ ਰੱਖੀਆਂ ਹੋਈਆਂ। ਇੱਧਰ ਨੂੰ ਮੁੜਨਾ ਪਿੱਛੇ ਨੂੰ, ਤੇ ਬਾਕੀ ਸੈੱਟ ਆ ਕੰਮ। ਤੇ ਹੁਣ ਆਪਾਂ ਬਾਕੀ ਆ ਵੇਖੋ ਕਲੀ ਪਾਈ ਹੋਈ ਸਾਈਡਾਂ ਤੇ, ਮਸ਼ੀਨ ਨੇ ਪਾਈ ਹੋਈ ਆ। ਤੇ ਬਾਕੀ ਤੁਹਾਨੂੰ ਰੇਟ ਰੂਟ ਜਦੋਂ ਆਪਾਂ ਦੂਜੇ ਡਿਲੀਵਰੀ ਤੇ ਲੈਣ ਗਏ ਉਦੋਂ ਆਪਾਂ ਤੁਹਾਨੂੰ ਦਿਖਾ ਦਾਂਗੇ। ਪਿੰਡ ਦੀ ਪੰਚਾਇਤ ਗੱਲ ਕਰਦੀ ਪਈ ਹੈ ਲੈਣ ਦੀ। ਤੇ ਹੁਣ ਆਪਾਂ ਚੱਲੇ ਸ਼ਹਿਰ, ਸ਼ਹਿਰ ਤੁਹਾਨੂੰ ਦਿਖਾ ਕੇ ਲਿਆਵਾਂਗੇ। ਇੱਕ ਅੱਧਾ ਗੇੜਾ ਕੱਢ ਕੇ ਤੇ ਆਪਾਂ ਪਿੰਡ ਨੂੰ ਜਾਣਾ ਵਾ, ਤੇ ਥੋੜਾ ਮੀਟਾ ਮੋਟਾ ਖਾਵਾਂਗੇ ਆਪਾਂ।
ਤੇ ਆਹ ਤੁਹਾਡੇ ਗੇਟ ਕੋਲੇ ਆ ਗਏ ਗੁਰਦੁਆਰੇ
ਬਾਕੀ ਭੱਟੀ ਸ਼ਹਿਰ ਜਾਣਾ ਫਿਰ ਹੁਣ?
ਸ਼ਹਿਰ ਹੋ ਭਾਈ,
ਦੁਕਾਨਾਂ ਦੁਕਾਨਾਂ ਸ਼ਹਿਰ ਦੇ ਬਾਹਰ ਤੁਰੇ ਫਿਰਦੇ ਆ, ਸ਼ਹਿਰ ਦੇ ਬਾਹਰ ਵੀ ਦੁਕਾਨਾਂ ਪੈ ਗਈਆਂ ਵੇਖ ਲਓ।
ਸ਼ਹਿਰ ਹੀ ਬੰਦ ਆ ਜਾਂਦਾ।
ਹੌਲੀ ਹੌਲੀ ਸਾਰੇ ਪਾਸੇ ਸ਼ਹਿਰ ਸ਼ਹਿਰ ਹੀ ਹੋ ਜਾਣਾ ਹੀ। ਤੇ ਆਹ ਘਰ ਪੈਣੇ ਸ਼ੁਰੂ ਹੋ ਗਿਆ, ਦਰਖਤ ਛਾਂ ਤੇ ਸੱਤ। ਆ ਆ ਗਿਆ ਧਰਮਕੋਟ ਦਾ ਮੋੜ ਜੀ,
ਬੱਡੂਵਾਲ ਪਿੰਡ ਦਾ ਮੋੜ।
ਧਰਮਕੋਟ ਦਾ ਹੋ ਗਿਆ ਬਾਈ।
ਉਹਦੇ ਕਹਿਣਗੇ ਓਏ ਕਿੱਥੇ ਆ ਗਏ ਠੇਕੇ ਕੋਲ।
ਸਹੀ ਗੱਲ ਆ।
ਇਹ ਨਹੀਂ ਦੱਸਦਾ ਵੱਡੂ ਵਾਲੇ ਠੇਕੇ ਕੋਲ।
ਇਹ ਬਾਈ ਨੇ ਸਿਰ ਖਾ ਲਿਆ ਅਗਲੇ ਦਾ, ਤੇ ਅਗਲਾ ਕਹਿੰਦਾ ਮੈਂ ਨੀ ਤੁਹਾਨੂੰ ਮਿਲਣਾ।
ਇਹ ਨੀ।
ਓਕੇ, ਇਹ ਸਪੈਸ਼ਲ ਉਹਨੂੰ ਮਿਲਣ ਗਿਆ ਇਸ ਮੌਕੇ। ਉੱਥੇ ਪੰਦਰਾਂ ਵੀਹ ਮਿੰਟ ਖੜੇ ਵੀ ਰਹੇ ਤੇ ਇਹਨੂੰ ਦੱਸਣਾ ਹੀ ਨਹੀਂ ਆਇਆ ਕਿੱਥੇ ਖੜੇ ਆ ਅਸੀਂ। ਹੁਣ ਆਪਾਂ ਧਰਮਕੋਟ ਦੇ ਅੰਦਰ ਵੜਨ ਲੱਗੇ ਆ, ਤੇ ਧਰਮਕੋਟ ਵੇਖੋ ਤੁਸੀਂ। ਕੈ ਟਾਈਮ ਜਾਵਾ ਗੱਡੀ ਤੇ ਆਇਆ ਕਰਨਾ ਸਾਰਿਆਂ ਨੇ। ਆਹ ਲਿਖਿਆ ਆਈ ਲਵ ਧਰਮਕੋਟ, ਚੈੱਕ ਕਰੋ ਧਰਮਕੋਟ ਵੜ ਗਏ ਆਪਾਂ ਅੰਦਰ। ਆਪਾਂ ਸ਼ਹਿਰ ਆਏ ਆ ਤੇ ਆਪਾਂ ਨੂੰ ਲਾਲੇ ਦਾ ਕੈਂਟਰ ਮਿਲ ਗਿਆ।
ਆਪਾਂ ਆ ਗਏ ਬਿਆਰ 'ਚ ਤੇ ਬਿਆਰ 'ਚ ਬਹੁਤ ਹੈਗੀ ਭੀੜ। ਲੋ ਜੀ, ਹੁਣ ਅਸੀਂ ਜਾਂਦੇ ਪਏ ਬਿਆਰ ਦੇ ਵਿੱਚ ਦੀ ਤੇ ਆਪਾਂ ਭੱਟੀ ਦੇ ਫੋਨ ਦਾ ਗਲਾਸ ਪਵਾਉਣਾ ਵਾ ਤੇ ਤੁਹਾਨੂੰ ਦੁਕਾਨ ਤੇ ਜਾ ਕੇ ਮਿਲਦੇ ਆਂ।
ਅੱਗੇ ਲੱਗਾ ਨਹੀਂ ਅੱਗੇ।
ਲੋ ਜੀ ਵੀਰੇ, ਆਪਾਂ ਹੁਣ ਆ ਗਏ ਆ ਦੁਕਾਨ ਤੇ ਤੇ ਆਪਾਂ ਫੋਨ ਦਾ ਪਾਉਣ ਲੱਗੇ ਗਲਾਸ।
ਲਿਆਓ ਬਾਬਾ ਜੀ, ਤੁਸੀਂ ਚਿੱਪ ਲਿਆਓ।
ਬਲੈਕ ਲੱਭ ਗਈ ਪੱਟੀ।
ਇਹ ਵੱਡੇ ਫੋਨਾਂ ਦੇ ਫਿਰ ਗਾਰਡ ਘੱਟ ਹੀ ਹੁੰਦੇ। ਜੀਓ ਦਾ ਜੀਓ ਦਾ ਰੀਚਾਰਜ ਕਰੀ ਯਾਰ।
ਕਹਿੰਦੇ ਧੰਨਾ ਆਪਾਂ ਨੂੰ ਕੁਛ ਖਵਾਊਗਾ ਤੇ ਪੈਸੇ ਸਾਡੇ ਕੋਲ ਦੋਨਾਂ ਕੋਲ ਹੈ ਨਹੀਂ ਗੇ। ਬਾਈ ਮੇਰਾ ਇੰਗਲੈਂਡ, ਮੈਂ ਕੈਨੇਡਾ ਵਾਲਾ ਵਾ ਤੇ ਇਹ ਹੈਗਾ ਵਾ ਇੰਗਲੈਂਡ ਵਾਲਾ, ਇਹਦਾ ਭਰਾ ਇੰਗਲੈਂਡ ਆ ਤੇ ਇੱਦਾਂ ਹੈ ਤੇ ਯਾਰ ਹੁਣੀ ਇੱਥੋਂ ਦੇ ਹੀ ਆ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ, ਕੀ ਖਵਾਓਗੇ?
ਕੌਣ ਨੀ, ਜੋ ਤੁਸੀਂ ਕਹੋ ਖਵਾ ਦਿੰਨੇ ਫਿਰ।
ਬਾਹਲਾ ਨਹੀਂ ਕੁਛ, ਬਰਗਰ ਹੱਟ ਚੱਲ ਵੜ ਜਾਂ ਨੈਸਟ ਚੱਲ ਵੜ, ਤੇਰੇ ਥੋੜੇ ਪੈਸੇ ਲਵਾਂਗੇ।
ਚੱਲ ਆ ਕੇ ਚੱਲ
ਚੱਲ ਠੀਕ ਹੈ, ਓਕੇ। ਹੁਣ ਤੁਹਾਨੂੰ ਮਿਲਦੇ ਅਸੀਂ ਖਾ ਪੀ।
ਖਾ ਪੀ ਕੇ।
ਲੋ ਜੀ ਮੇਰੇ ਵੀਰੇ, ਉਹ ਕਹਿੰਦੇ ਹੁਣ ਆਪਾਂ ਪਹੁੰਚ ਗਏ ਬਰਗਰ ਨੈਸਟ।
ਬਹੁਤ।
ਤੇ ਭੋਲੇ ਹੋਣੀ ਆ ਗਏ।
ਚਲੋ ਕਿਵੇਂ ਬਈ, ਹੁਣ ਆਪਾਂ ਪ੍ਰੀਤ ਹੋਣਾ ਤੋਂ ਪੁੱਛਦੇ ਆਂ ਕਿਵੇਂ ਦੀ ਲੱਗੀ ਤੁਹਾਨੂੰ, ਤੇ ਹੰਮੂ ਤੋਂ ਪੁੱਛਦੇ ਆਂ ਕਿਵੇਂ ਦੀ ਲੱਗੀ ਤੇ ਕਿਵੇਂ ਦੀ ਲੱਗੀ ਮਸ਼ੀਨ।
ਕੀ ਕਿਵੇਂ
ਬਹੁਤ ਵਧੀਆ ਯਾਰ, ਠੀਕ ਆ।
ਮਸ਼ੀਨ ਵੀਰੇ ਉਹ ਬਹੁਤ ਵਧੀਆ ਵਾ ਤੇ ਮਸ਼ੀਨ ਵਧੀਆ ਹਰੇਕ ਪਿੰਡ ਨੂੰ ਚਾਹੀਦੀ ਆ।
ਆਪਾਂ ਹੱਥਾਂ ਨਾਲ ਪਾਈ ਆ, ਸਾਰੇ ਲਿਬੜ ਜਾਂਦੇ ਆ। ਹੱਥਾਂ ਨਾਲ ਪਾਈ ਸਾਰੇ ਲਿਬੜ ਜਾਂਦੇ, ਨਾਲੇ ਹੱਥ ਖਰਾਬ ਹੁੰਦੇ ਆ। ਬਹੁਤ ਵਧੀਆ ਚੀਜ਼ ਆ।
ਮਸ਼ੀਨ ਵੀਰੇ ਹਰੇਕ ਗੁਰਦੁਆਰੇ ਨੂੰ ਚਾਹੀਦੀ ਆ। ਜਿਵੇਂ ਕਿਸੇ ਆਪਣੇ ਘਰੇ ਵੀ ਸੁਖਮਨੀ ਸਾਹਿਬ ਦਾ ਪਾਠ ਜਾਂ ਅਖੰਡ ਪਾਠ ਆ, ਪਹਿਲਾਂ ਬੌਕਰ ਮਾਰ ਕੇ ਪਿੱਛੇ ਕਲੀ ਪਾ ਦਿਓ, ਨਾ ਬੰਦਾ ਲਿਬੜਦਾ, ਨਾ ਬੰਦੇ ਦੇ ਹੱਥ ਖਰਾਬ ਹੁੰਦੇ ਆ ਤੇ ਨਾਲੇ ਸੌਖੇ ਤਰੀਕੇ ਨਾਲ ਪੈ ਜਾਂਦੀ ਆ, ਨਾਲੇ ਟਾਈਮ ਦੀ ਬਚਤ ਹੁੰਦੀ ਆ।
ਆਪਾਂ ਮਸ਼ੀਨ ਦੇ ਨਾਲ ਨਾਲ ਹੁਣ ਜਿਹੜੀ ਅੱਗੇ ਗੁਰੂ ਸਾਹਿਬ ਦੇ ਅੱਗੇ ਮੈਟ ਜੇ ਵਿਛਾਉਂਦੇ ਹੁੰਦੇ ਆ, ਆਪਾਂ ਉਹ ਵੀ ਲਿਆਵਾਂਗੇ ਤੇ ਜਾ ਕੇ ਆਪਾਂ ਗੱਲ ਕਰਦੇ ਆਂ ਪਿੰਡ ਵਾਲਿਆਂ ਨਾਲ। ਤੇ ਬਾਕੀ ਦੇ ਬਾਕੀ ਸੈੱਟ ਆ ਕੰਮ ਆਪਣਾ। ਹੁਣ ਆਪਾਂ ਚੱਲੇ ਪਿੰਡ ਨੂੰ ਫੇਰ। ਸ਼ਹਿਰੋਂ ਖਾ ਪੀ ਜਾਂਦਾ ਇਹਨਾਂ ਨੇ, ਨਾਲ ਇਹ ਵੀ ਨਾਲ ਮੈਂ ਸੀਗਾ, ਕੋਕ ਸਪਰਾਈਟ ਚੱਕ ਲਿਆਂਦੇ ਇਹਨਾਂ ਨੇ ਤੇ ਹੁਣ ਆਪਾਂ ਚੱਲਦੇ ਆਂ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ।